ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Khoj Gurbani ਵਿੱਚ ਆਪ ਸਭ ਦਾ ਸਵਾਗਤ ਹੈ ਜੀ। ਸਭ ਨੂੰ ਜੀ ਆਇਆਂ ਜੀ। ਆਓ ਅਸੀਂ ਸਾਰੇ ਮਿਲ ਕੇ ਪਹਿਲਾ ਸ਼ਬਦ ਦਾ ਉਚਾਰਨ ਤੇ ਉਸ ਤੋਂ ਉਪਰੰਤ ਉਸ ਦੇ ਅਰਥ ਕਰਾਂਗੇ। ਅੱਜ ਸ਼ਲੋਕ ਮਹੱਲਾ ਚੌਥਾ ਦੇ 25ਵੇਂ ਸ਼ਬਦ ਦੀ ਵਾਰੀ ਹੈ ਜੀ। ਸ਼ਲੋਕ ਮਹੱਲਾ ਚੌਥਾ। ਹਰਿ ਦਾਸਨ ਸਿਉ ਪ੍ਰੀਤ ਹੈ, ਹਰਿ ਦਾਸਨ ਕੋ ਮਿੱਤ। ਹਰਿ ਦਾਸਨ ਕੇ ਵਸ ਹੈ, ਜਿਉ ਜੰਤੀ ਕੇ ਵਸ ਜੰਤ। ਹਰਿ ਦਾਸਨ ਸਿਉ ਪ੍ਰੀਤ ਹੈ, ਹਰਿ ਦਾਸਨ ਕੋ ਮਿੱਤ। ਹਰਿ ਦਾਸਨ ਕੇ ਵਸ ਹੈ, ਜਿਉ ਜੰਤੀ ਕੇ ਵਸ ਜੰਤ। ਹਰਿ ਕੇ ਦਾਸ ਹਰਿ ਧਿਆਇਦੇ, ਕਰ ਪ੍ਰੀਤਮ ਸਿਉ ਨੇਹ। ਕਿਰਪਾ ਕਰਕੇ ਸੁਨੋ ਪ੍ਰਭ, ਸਭ ਜਗ ਮੇ ਵਰਸੇ ਮੇਹ। ਜੋ ਹਰਿ ਦਾਸਨ ਕੀ ਉਸਤਤ ਹੈ, ਸਾ ਹਰਿ ਕੀ ਵਡਿਆਈ। ਹਰਿ ਆਪਣੀ ਵਡਿਆਈ ਭਾਵਦੀ, ਜਨ ਕਾ ਜੈਕਾਰ ਕਰਾਈ। ਸੋ ਹਰਿ ਜਨ ਨਾਮ ਧਿਆਇਦਾ, ਹਰ ਹਰ ਜਨ ਏਕ ਸਮਾਨ। ਜਨ ਨਾਨਕ ਹਰਿ ਕਾ ਦਾਸ ਹੈ, ਹਰਿ ਪੈਜ ਰਖੋ ਭਗਵਾਨ। ਮਹੱਲਾ ਚੌਥਾ। ਨਾਨਕ ਪ੍ਰੀਤ ਲਾਈ ਤਿਨ ਸਾਚੇ, ਤਿਸ ਬਿਨ ਰਹਿਣ ਨ ਜਾਈ। ਸਤਿਗੁਰ ਮਿਲੇ ਤਾ ਪੂਰਾ ਪਾਈਏ, ਹਰਿ ਰਸ ਰਸਨ ਰਸਾਈ। ਪੌੜੀ। ਰੈਣ ਦਿਨਸ ਪ੍ਰਭਾਤ ਤੂੰ ਹੈ ਗਾਵਣਾ, ਜੀ ਜੰਤ ਸਭ ਬਤ ਨਾਉ ਤੇਰਾ ਧਿਆਵਣਾ। ਰੈਣ ਦਿਨਸ ਪ੍ਰਭਾਤ ਤੂੰ ਹੈ ਹੀ ਗਾਵਣਾ, ਜੀ ਜੰਤ ਸਰਬੱਤ ਨਾਉ ਤੇਰਾ ਧਿਆਵਣਾ। ਤੂੰ ਦਾਤਾ ਦਾਤਾਰ ਤੇਰਾ ਦਿੱਤਾ ਖਾਵਣਾ, ਭਗਤ ਜਨਾਂ ਕੇ ਸੰਗ ਪਾਪ ਗਵਾਵਣਾ। ਜਨ ਨਾਨਕ ਸਦ ਬਲਿਹਾਰੇ ਬਲ ਬਲ ਜਾਵਣਾ। ਭਗਤ ਜਨਾਂ ਕੇ ਸੰਗ ਪਾਪ ਗਵਾਵਣਾ, ਜਨ ਨਾਨਕ ਸਦ ਬਲਿਹਾਰੇ ਬਲ ਬਲ ਜਾਵਣਾ। ਪਹਿਲੇ ਸ਼ਲੋਕ ਮਹੱਲੇ ਚੌਥੇ ਵਿੱਚ ਗੁਰੂ ਜੀ ਸਿੱਖ ਦਿੰਦੇ ਹਨ ਜੀ ਕਿ ਪਰਮੇਸ਼ਰ ਹਰਿ ਦੀ ਆਪਣੇ ਸੇਵਕ ਦਾਸਾਂ ਨਾਲ ਪ੍ਰੀਤ ਹੈ ਜੀ, ਅਤੇ ਪਰਮੇਸ਼ਰ ਹਰਿ ਹੀ ਆਪਣੇ ਦਾਸਾਂ ਦਾ ਮਿੱਤਰ ਹੈ ਜੀ। ਭਾਵ ਜੋ ਸੇਵਕ, ਜੋ ਸਾਧਕ, ਗੁਰਮੁਖ, ਗੁਰਸ਼ਬਦ Gurbani ਨਾਮ ਸਿਮਰਨ ਦੁਆਰਾ ਪਰਮੇਸ਼ਰ ਹਰਿ ਦੇ ਗੁਣਗਾਨ ਕਰਦੇ ਹਨ ਜੀ, ਗੁਰੂ ਜੀ ਆਖਦੇ ਹਨ ਪਰਮੇਸ਼ਰ ਦੀ ਕਿਰਪਾ ਨਾਲ ਪਰਮੇਸ਼ਰ ਉਹਨਾਂ ਦੇ ਹਿਰਦੇ ਵਿੱਚ ਵਸਦਾ ਹੈ ਜੀ, ਅਤੇ ਪਰਮੇਸ਼ਰ ਉਹਨਾਂ ਦੇ ਅੰਦਰ ਪ੍ਰੀਤ ਇਸ ਤਰ੍ਹਾਂ ਲੱਗਦੀ ਹੈ, ਵੱਜਦੀ ਹੈ ਜੀ, ਜਿਸ ਤਰ੍ਹਾਂ ਵਾਜਾ ਵਜਾਉਣ ਵਾਲੇ ਦੇ ਹੱਥ ਵਿੱਚ ਵਾਜਾ ਹੁੰਦਾ ਹੈ ਜੀ। ਭਾਵ ਉਹਨਾਂ ਦੇ ਅੰਦਰ ਹਰ ਵੇਲੇ ਪਰਮੇਸ਼ਰ ਦੇ ਗੁਰਸ਼ਬਦ Gurbani ਨਾਮ ਦੀ ਧੁਨ ਧੁਨ ਵੱਜਦੀ ਹੈ ਜੀ, ਕਿਉਂਕਿ ਪਰਮੇਸ਼ਰ ਹਰ ਦੇ ਦਾਸ ਕੇਵਲ ਅਤੇ ਕੇਵਲ ਪਰਮੇਸ਼ਰ ਹਰ ਦੇ ਗੁਰਸ਼ਬਦ Gurbani ਨਾਮ ਦੀ ਆਰਾਧਨਾ ਕਰਦੇ ਹਨ ਜੀ ਅਤੇ ਪਰਮੇਸ਼ਰ ਅੱਗੇ ਬੇਨਤੀ ਕਰਦੇ ਹਨ ਜੀ ਕਿ ਹੇ ਪਰਮੇਸ਼ਰ, ਮੇਰੇ ਤੇ ਆਪਣੀ ਕਿਰਪਾ ਕਰਕੇ ਮੈਨੂੰ ਗੁਰਸ਼ਬਦ Gurbani ਨਾਮ ਬਖਸ਼ੋ ਜੀ। ਫਿਰ ਗੁਰੂ ਜੀ ਆਖਦੇ ਨੇ, ਪਰਮੇਸ਼ਰ ਪ੍ਰਭ ਕਿਰਪਾ ਕਰਕੇ ਸਾਰੇ ਜਗਤ ਵਿੱਚ, ਸੰਸਾਰ ਵਿੱਚ ਗੁਰੂ ਉਪਦੇਸ਼, ਗੁਰਸ਼ਬਦ Gurbani ਨਾਮ ਦਾ ਮੀਂਹ ਵਰਸਾਓ ਜੀ। ਸ਼ਬਦ ਭਾਵ ਇੰਨਾ ਗੁਰਸ਼ਬਦ Gurbani ਨਾਮ ਘਰ ਘਰ ਵਸੇ ਜੀ, ਹਰ ਇੱਕ ਦੇ ਜੀ ਦੇ ਮਨ ਵਿੱਚ ਵਸੇ ਜੀ। ਫਿਰ ਗੁਰੂ ਜੀ ਆਖਦੇ ਹਨ, ਪਰਮੇਸ਼ਰ ਹਰ ਦੇ ਦਾਸਾਂ ਦੀ ਜੋ ਉਸਤਤ ਹੈ ਜੀ, ਉਹ ਜਾਣੋ ਪਰਮੇਸ਼ਰ ਦੀ ਹੀ ਉਸਤਤ ਹੈ ਜੀ। ਫਿਰ ਗੁਰੂ ਜੀ ਆਖਦੇ ਹਨ, ਪਰਮੇਸ਼ਰ ਹਰ ਨੂੰ ਆਪਣੀ ਵਡਿਆਈ ਚੰਗੀ ਲੱਗਦੀ ਹੈ ਜੀ, ਇਸ ਲਈ ਪਰਮੇਸ਼ਰ ਹਰ ਆਪਣੇ ਸੇਵਕਾਂ ਦੀ ਜੈ ਜੈਕਾਰ ਕਰਵਾਉਂਦਾ ਹੈ ਜੀ, ਕਿਉਂਕਿ ਉਹ ਪਰਮੇਸ਼ਰ ਹਰ ਜਨ ਗੁਰਸ਼ਬਦ Gurbani ਨਾਮ ਦੀ ਆਰਾਧਨਾ ਕਰਦੇ ਹਨ ਜੀ ਅਤੇ ਆਪਣੇ ਦ્વੈਤ ਭਾਗ ਤਿਆਗ ਕੇ ਪਰਮੇਸ਼ਰ ਦੇ ਹੀ ਇੱਕ ਅੰਸ਼ ਹੋ ਜਾਂਦੇ ਹਨ ਜੀ। ਅਤੇ ਪਰਮੇਸ਼ਰ ਹਰ ਜਨ ਅਤੇ ਪਰਮੇਸ਼ਰ ਹਰ ਵਿੱਚ ਕੋਈ ਫਰਕ ਨਹੀਂ ਰਹਿ ਜਾਂਦਾ ਜੀ, ਉਹ ਇੱਕ ਸਮਾਨ ਹੀ ਹਨ ਜੀ। ਨਾਨਕ ਦਾ ਕਥਨ ਹੈ ਜੀ ਕਿ ਉਹ ਪਰਮੇਸ਼ਰ ਹਰ ਦੇ ਦਾਸ ਹਨ, ਜੋ ਪਰਮੇਸ਼ਰ ਹਰ ਦੇ ਗੁਰਸ਼ਬਦ Gurbani ਨਾਮ ਵਿੱਚ ਲੱਗਦੇ ਹਨ ਜੀ ਤੇ ਪਰਮੇਸ਼ਰ ਹਰ ਉਹਨਾਂ ਦੀ ਲਾਜ ਰੱਖਦਾ ਹੈ ਜੀ। ਦੂਸਰੇ ਸ਼ਲੋਕ ਮਹੱਲਾ ਚੌਥੇ ਵਿੱਚ ਗੁਰੂ ਜੀ Sikh ਦਿੰਦੇ ਹਨ ਜੀ। ਨਾਨਕ ਦਾ ਕਥਨ ਹੈ ਜੀ ਕਿ ਉਸ ਸੱਚੇ ਪਰਮੇਸ਼ਰ ਪ੍ਰਭ ਦੇ ਗੁਰਸ਼ਬਦ Gurbani ਨਾਮ ਸਦਕਾ ਪਰਮੇਸ਼ਰ ਨੇ ਆਪਣੀ ਕਿਰਪਾ ਕਰਕੇ ਮੇਰੇ ਹਿਰਦੇ ਵਿੱਚ ਆਪਣੀ ਪ੍ਰੀਤ ਲਗਾਈ ਹੈ ਜੀ। ਹੁਣ ਗੁਰਸ਼ਬਦ Gurbani ਨਾਮ ਸਿਮਰਨ ਤੋਂ ਬਿਨਾਂ ਰਿਹਾ ਨਹੀਂ ਜਾ ਸਕਦਾ ਜੀ।
ਕਿਉਂਕਿ ਜੇ ਸਤਿਗੁਰ ਮਿਲ ਪਏ ਜੀ ਤਾਂ ਪੂਰੇ ਪਰਮੇਸ਼ਰ ਨੂੰ ਪਾ ਲਈਦਾ ਹੈ ਜੀ। ਅਤੇ ਰਸਨਾ ਪਰਮੇਸ਼ਰ ਹਰ ਦੇ ਗੁਰਸ਼ਬਦ Gurbani ਨਾਮ ਦੇ ਰਸ ਵਿੱਚ ਲੀਨ ਹੋ ਜਾਂਦੀ ਹੈ ਜੀ। ਪੌੜੀ ਵਿੱਚ ਗੁਰੂ ਜੀ ਸਿੱਖ ਦਿੰਦੇ ਹਨ ਜੀ, ਇਹ ਪਰਮੇਸ਼ਰ ਪ੍ਰਭ, ਦਿਨ ਰਾਤ ਅਤੇ ਪ੍ਰਭਾਤ ਵੇਲੇ ਤੇਰੇ ਹੀ ਗੁਰਸ਼ਬਦ Gurbani ਨਾਮ ਸਿਮਰਨ ਦੁਆਰਾ ਤੇਰੇ ਗੁਣ ਗਾਉਂਦਾ ਹਾਂ ਜੀ। ਸਾਰੇ ਜੀਵ ਜੰਤੂ ਤੁਹਾਡੇ ਗੁਰਸ਼ਬਦ Gurbani ਨਾਮ ਨੂੰ ਧਿਆਉਂਦੇ ਹਨ ਜੀ। ਤੂੰ ਹੀ ਵੱਡਾ ਦਾਤਾ ਦੇਣ ਵਾਲਾ ਦਾਤਾ ਹੈ ਜੀ ਅਤੇ ਤੇਰਾ ਦਿੱਤਾ ਹੀ ਅਸੀਂ ਸਭ ਜੀਵ ਖਾਂਦੇ ਹਾਂ ਜੀ। ਫਿਰ ਗੁਰੂ ਜੀ ਆਖਦੇ ਹਨ, ਪਰਮੇਸ਼ਰ ਹਰ ਤੇਰੇ ਭਗਤ ਜਨਾਂ ਦੀ ਸੰਗਤ ਵਿੱਚ ਗੁਰਸ਼ਬਦ Gurbani ਨਾਮ ਸਿਮਰਨ ਸਦਕਾ ਪਾਪ ਖਤਮ ਹੋ ਜਾਂਦੇ ਹਨ ਜੀ। ਨਾ ਦਾਸ ਨਾਨਕ ਦਾ ਕਥਨ ਹੈ ਜੀ ਕਿ ਉਹ ਤੇਰੇ ਤੋਂ ਸਦਾ ਬਲਿਹਾਰ ਜਾਂਦੇ ਤੇ ਸਦਕੇ ਜਾਂਦੇ ਹਨ ਜੀ। ਇਸ ਸ਼ਬਦ ਦਾ ਸਾਰ ਇਸ ਤਰ੍ਹਾਂ ਕਰੀਏ ਜੀ। ਇਸ ਸ਼ਬਦ ਵਿੱਚ ਗੁਰੂ ਜੀ ਉਪਦੇਸ਼ ਦਿੰਦੇ ਹਨ ਜੀ ਕਿ ਪਰਮੇਸ਼ਰ ਹਰ ਦੇ ਦਾਸਾਂ ਦਾ ਬਹੁਤ ਮਹੱਤਵ ਹੈ ਜੀ, ਕਿਉਂਕਿ ਗੁਰਸ਼ਬਦ Gurbani ਨਾਮ ਸਿਮਰਨ ਦੁਆਰਾ ਪਰਮੇਸ਼ਰ ਦੀ ਕਿਰਪਾ ਕਾਰਨ ਉਹ ਹਰ ਵੇਲੇ ਪਰਮੇਸ਼ਰ ਹਰ ਦੇ ਗੁਰਸ਼ਬਦ Gurbani ਨਾਮ ਵਿੱਚ ਲੱਗਦੇ ਹਨ ਜੀ ਅਤੇ ਉਹਨਾਂ ਵਿੱਚ ਅਤੇ ਪਰਮੇਸ਼ਰ ਦੇ ਵਿੱਚ ਕੋਈ ਅੰਤਰ ਨਹੀਂ ਹੈ ਜੀ। ਫਿਰ ਗੁਰੂ ਜੀ ਆਖਦੇ ਹਨ, ਪਰਮੇਸ਼ਰ ਪ੍ਰਭ ਦੀ ਪ੍ਰੀਤ ਦੇ ਗੁਰੂ ਰੂਪ ਗੁਰਸ਼ਬਦ Gurbani ਨਾਮ ਅਤੇ ਸਾਧ ਸੰਗਤ ਕਰਨੀ ਚਾਹੀਦੀ ਹੈ ਜੀ। ਇਹ ਸਭ ਕੁਝ ਪਰਮੇਸ਼ਰ ਪ੍ਰਭ ਦੀ ਕਿਰਪਾ ਦਾ ਹੀ ਫਲ ਹੈ ਜੀ। ਫਿਰ ਗੁਰੂ ਜੀ ਆਖਦੇ ਹਨ, ਪਰਮੇਸ਼ਰ ਪ੍ਰਭ ਦਾ ਜਸ ਗਾਨ ਬੜਾ ਮਹੱਤਵਪੂਰਨ ਹੈ ਜੀ ਅਤੇ ਸਾਧ ਸੰਗਤ ਵਿੱਚ ਮਿਲ ਬੈਠ ਪਰਮੇਸ਼ਰ ਹਰ ਦੇ ਗੁਣ ਗਾਣ ਸਦਕਾ ਜੀਵ ਮਨੁੱਖ ਦੇ ਪਾਪ ਨਸ਼ਟ ਹੋ ਜਾਂਦੇ ਹਨ ਜੀ। ਅੱਜ ਦਾ ਵਿਚਾਰ ਕਰਦਿਆਂ ਮੇਰੇ ਕੋਲੋਂ ਅਨੇਕਾਂ ਭੁੱਲਾਂ ਹੋਈਆਂ ਹੋਣਗੀਆਂ, ਉਸ ਵਾਸਤੇ ਮੈਂ ਖਿਮਾ ਦੀ ਜਾਚਕ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।